ਮੌਸਮ ਬੜਾ ਸੁਹਾਣਾ ਸੀ ਤੇ ਸਾਰੇ ਕਹਿੰਦੇ ਸੀ ਕੁਝ ਖਾਣਾ, ਤੇ ਫਿਰ ਅੱਜ ਆਪਾਂ ਬਣਾਉਣ ਲੱਗੇ ਬਹੁਤ ਹੀ ਟੇਸਟੀ ਚੀਜ਼। ਤੇ ਆਜੋ ਫਿਰ ਤੁਹਾਨੂੰ ਵੀ ਦੱਸੀਏ ਕੀ ਬਣਾਉਣ ਜਾ ਰਹੇ ਹਾਂਗੇ। ਸਾਰਾ ਸਮਾਨ ਆਪਾਂ ਲਾਤਾ ਸੀ ਜੀ ਇੱਧਰ, ਤੇ ਆਲੂ ਜਿਹੜੇ ਉਬਾਲ ਲਏ ਸੀ, ਮੈਸ਼ ਕਰ ਲਏ ਸੀ ਆਪਾਂ ਚੰਗੀ ਤਰ੍ਹਾਂ। ਤੇ ਇਹਦੇ ਵਿੱਚ ਆਪਾਂ ਇੱਕ ਕੌਲੀ ਜਿਹੜੇ ਉਹ ਪਿਆਜ਼ ਉਹ ਬਰੀਕ ਬਰੀਕ ਆਪਾਂ ਕੱਟ ਲਏ ਸੀ, ਉਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ। ਸਾਰਿਆਂ ਨੂੰ ਆਪਾਂ ਇਹਦੇ ਵਿੱਚ ਪਾ, ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਹਰੀ ਮਿਰਚ ਵੀ ਪਾ ਸਕਦੇ ਹੋਗੇ, ਪਰ ਆਪਾਂ ਹਰੀ ਮਿਰਚ ਇਹਦੇ ਵਿੱਚ ਨਹੀਂ ਪਾਵਾਂਗੇ ਕਿਉਂਕਿ ਬਹੁਤ ਜ਼ਿਆਦਾ ਜਿਹੜਾ ਉਹ ਹੋ ਜਾਂਦਾ, ਕਿਉਂਕਿ ਘੱਟ ਖਾਂਦੇ ਨੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜਾ ਜਿਹਾ ਗਰਮ ਮਸਾਲਾ, ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਲਾਲ ਮਿਰਚ, ਹਲਦੀ ਪਾਊਡਰ, ਥੋੜੀ ਜਿਹੀ ਪਾਵਾਂਗੇ ਇਹਦੇ ਵਿੱਚ ਕਾਲੀ ਮਿਰਚ ਤੇ ਥੋੜੀ ਜਿਹੀ ਆਪਾਂ ਇਹਦੇ ਵਿੱਚ ਅਜਵਾਇਣ ਪਾਵਾਂਗੇ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਮਿਕਸ ਕਰ ਲੈਣੇ ਆ ਸਾਰੀਆਂ ਚੀਜ਼ਾਂ ਨੂੰ ਵਧੀਆ, ਆਪਾਂ ਇਹਨੂੰ ਮਿਕਸ ਕਰ ਲੈਣਾ ਗਾ ਵਧੀਆ। ਹੁਣ ਆਪਾਂ ਇਹਨੂੰ ਹੱਥਾਂ ਨਾਲ ਹੀ ਮੈਸ਼ ਕਰ ਲੈਣੇ ਆ ਜੀ ਚੰਗੀ ਤਰ੍ਹਾਂ, ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਵਾਈਂਡਿੰਗ ਕਰ ਲੈਣਾ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜੀ ਜਿਹੀ ਕਸਤੂਰੀ ਮੇਥੀ, ਜਿਹੜੀ ਕਿ ਆਪਾਂ ਨਾਰਪਾਲੀ ਯੂਜ਼ ਕਰ ਰਹੇ ਹਾਂਗੇ। ਥੋੜੀ ਜਿਹੀ ਆਪਾਂ ਇਹ ਪਾਵਾਂਗੇ ਜੀ ਇਹਦੇ ਵਿੱਚ, ਥੋੜੀ ਜਿਹੀ ਆਪਾਂ ਇਹਦੇ ਵਿੱਚ ਕਸਤੂਰੀ ਮੇਥੀ ਪਾ ਲੈਣੀ ਆ। ਇਹਨੂੰ ਵੀ ਆਪਾਂ ਮਿਕਸ ਕਰ ਲੈਣਾ। ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਹਰਾ ਧਨੀਆ ਵੀ ਪਾ ਸਕਦੇ ਹੋਗੇ। ਤੇ ਲਓ ਜੀ, ਆਹ ਬਣ ਕੇ ਬਿਲਕੁਲ ਰੈਡੀ ਹੈਗਾ। ਇਹਨੂੰ ਆਪਾਂ ਰੱਖ ਦਾਂਗੇ ਇੱਕ ਸਾਈਡ ਤੇ। ਓਹੋ ਜੀ, ਨੂਣ ਤਾਂ ਪਾਉਣਾ ਭੁੱਲ ਹੀ ਗਏ ਸੀ ਆਪਾਂ ਇਹਦੇ ਵਿੱਚ। ਇਹਦੇ ਵਿੱਚ ਪਾਵਾਂਗੇ ਜੀ ਸਵਾਦ ਅਨੁਸਾਰ ਥੋੜਾ ਜਿਹਾ ਨਮਕ।
ਨਮਕ ਬਿਨਾਂ ਤਾਂ ਗੱਲ ਵੀ ਨਹੀਂ ਬਣਨੀ।
ਹਾਂਜੀ, ਥੋੜਾ ਜਿਹਾ ਪਾ ਲੈਣਾ ਤੇ ਇਹਨੂੰ ਵੀ ਆਪਾਂ ਮਿਕਸ ਕਰ ਦਾਂਗੇ ਜੀ। ਤੇ ਲਓ ਜੀ, ਇੱਧਰ ਆਪਾਂ ਲੈ ਲਿਆ ਜੀ ਵੇਸਣ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨਮਕ ਸਵਾਦ ਅਨੁਸਾਰ।
ਨਮਕ ਦੂਹਰਾ ਨਹੀਂ ਹੋ ਗਿਆ ਰਮਨ?
ਕੋਈ ਗੱਲ ਨਹੀਂ, ਥੋੜਾ ਥੋੜਾ ਪਾਇਆ ਮਤਲਬ। ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਹਲਦੀ, ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅਜਵਾਇਣ। ਤੇ ਹੁਣ ਪਾਣੀ ਲਿਆਉਣਾ ਸੀ।
ਫਿਰ ਲਿਆਓ ਜੀ ਪਾਣੀ। ਪਾਣੀ ਵੀ ਹੁਣ ਆਪੇ ਆਊਗਾ ਕਿ?
ਪਾਣੀ ਭੁੱਲ ਗਏ ਸੀ। ਲਓ ਜੀ, ਹੁਣ ਆਪਾਂ ਇਹਨੂੰ ਕਰ ਲੈਣੇ ਆ ਸਾਰੀਆਂ ਚੀਜ਼ਾਂ ਨੂੰ ਮਿਕਸ।
ਨਵਾਂ ਜੰਤਰ ਵੀ ਕੱਢ ਲਿਆ ਫਿਰ ਪਾਣੀ ਦੇ ਬਹਾਨੇ ਨਾਲ।
ਤੇ ਹੁਣ ਆਪਾਂ ਇਹਦੇ ਚ ਪਾ ਦਿੰਦੇ ਆ ਥੋੜਾ ਥੋੜਾ ਕਰਕੇ।
ਉੱਚੀ ਬੋਲ ਪਿਆ ਕਰ ਯਾਰ ਰਮਨ।
ਥੋੜਾ ਥੋੜਾ ਪਾਣੀ ਪਾ ਲੈਣੇ ਜੀ ਇਹਦੇ ਵਿੱਚ, ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣੇ ਆ ਜੀ। ਆ ਦੇਖੋ, ਥੋੜਾ ਜਿਹਾ ਹੋਰ ਪਾ ਲੈਣੇ, ਕਿਉਂਕਿ ਜਿਹੜਾ ਇਹਦਾ ਪੇਸਟ ਆ ਉਹ ਆਪਾਂ ਨੂੰ ਪਤਲਾ ਹੀ ਚਾਹੀਦਾ। ਤੇ ਪਰ ਜੇ ਆਪਾਂ ਇੱਕ ਵਾਰ ਸਾਰਾ ਪਾਣੀ ਪਾ ਲਿਆ ਤੇ ਇਹਦੇ ਵਿੱਚ ਗੰਢਾਂ ਜਿਹੀਆਂ ਬਣ ਜਾਂਦੀਆਂ, ਇਸ ਕਰਕੇ ਥੋੜਾ ਥੋੜਾ ਪਾਣੀ
ਮਤਲਬ ਫਿਰ ਜਾਂ ਤਾਂ ਜ਼ਿਆਦਾ ਪਤਲਾ, ਕਈ ਵਾਰੀ ਆਪਾਂ ਅੰਦਾਜ਼ੇ ਨਾਲ
ਪਤਲਾ ਵੀ ਹੋ ਜਾਂਦਾ ਜੀ। ਹਾਂ, ਇਹ ਗੱਲ ਵੀ ਸਹੀ ਹੈ ਜੀ, ਪਤਲਾ ਵੀ ਹੋ ਜਾਂਦਾ ਗਾ ਤੇ ਨਾਲੇ ਗੰਢਾਂ ਬਣਨ ਦਾ ਡਰ ਹੁੰਦਾ ਜੀ, ਵਿੱਚ ਗੰਢਾਂ ਜਿਹੀਆਂ ਬਣ ਜਾਂਦੀਆਂ ਜੇ ਆਪਾਂ ਇੱਕਦਮ ਪਾਣੀ ਪਾ ਦਈਏ ਇਹਦੇ ਵਿੱਚ। ਇਸ ਕਰਕੇ ਥੋੜਾ ਥੋੜਾ ਪਾਣੀ ਪਾਉਣਾ ਜੀ। ਹੁਣ ਜਿਹੜਾ ਇਹਦਾ ਪੇਸਟ ਆ ਉਹ ਥੋੜਾ ਜਿਹਾ ਗਾੜ੍ਹਾ, ਇਹਦੇ ਵਿੱਚ ਪਾਣੀ ਆਪਾਂ ਹੋਰ ਪਾਵਾਂਗੇ ਜੀ। ਥੋੜਾ ਥੋੜਾ ਕਰਕੇ ਪਾਉਂਦੇ ਜਾਵਾਂਗੇ। ਜਿਹੜਾ ਪੇਸਟ ਆ ਉਹ ਆਪਾਂ ਵਧੀਆ ਬਣਾ ਲੈਣਾ ਜੀ,
ਵੀ ਜਿਹੜਾ ਚਿਪਕ ਜੇ ਉਹਨਾਂ ਦੇ ਪ੍ਰੋਪਰ, ਹਨਾ?
ਨਾ ਜ਼ਿਆਦਾ ਗਾੜ੍ਹਾ ਹੋਵੇ ਤੇ ਨਾ ਹੀ ਜ਼ਿਆਦਾ ਪਤਲਾ ਹੋਵੇ ਜੀ। ਆਹ ਦੇਖੋ ਜੀ, ਹੁਣ ਵਧੀਆ ਬਣ ਰਿਹਾ ਸਮੂਥ ਪੇਸਟ।
ਜੇ ਪਤਲਾ ਹੋ ਗਿਆ ਤਾਂ ਬੇਸਨ ਹੋਰ ਪਾ ਦਿਆਂਗੇ।
ਹਾਂਜੀ, ਉਹ ਤਾਂ ਪਾਇਆ ਵੀ ਜਾਂਦਾ, ਪਰ ਜੇ ਪਹਿਲਾਂ ਹੀ ਵਧੀਆ ਬਣਾ ਲਏ ਜੀ। ਬਿਲਕੁਲ ਸਹੀ ਹੈ ਜੀ ਆਹ ਵਾਲਾ ਪੇਸਟ। ਲਓ ਜੀ, ਪੇਸਟ ਵੀ ਬਣ ਕੇ ਬਿਲਕੁਲ ਤਿਆਰ ਹੈ। ਤੇ
ਹੁਣ ਇਸ ਤੋਂ ਬਾਅਦ ਅਗਲਾ ਕੰਮ?
ਅਗਲਾ ਕੰਮ ਹੈਗਾ ਜੀ, ਆਪਾਂ ਲਏ ਹੋਏ ਨੇ ਬ੍ਰੈਡ। ਮਸਾਲੇ ਵਾਲਾ ਕੰਮ ਹੋ ਗਿਆ ਜੀ ਖਤਮ। ਇਹਨੂੰ ਰੱਖ ਦਿੰਦੇ ਇੱਕ ਸਾਈਡ ਤੇ। ਜੇ ਤੁਸੀਂ ਚਾਹੋ, ਜਿਵੇਂ ਹਰਾ ਧਨੀਆ ਹੈਗਾ, ਤੁਸੀਂ ਇਹਦੇ ਵਿੱਚ ਹਰਾ ਧਨੀਆ ਵੀ ਪਾ ਸਕਦੇ ਹੋ, ਪਰ ਮੈਨੂੰ ਕਸਤੂਰੀ ਮੇਥੀ ਬਹੁਤ ਵਧੀਆ ਲੱਗਦੀ ਹੈ, ਥੋੜੀ ਜਿਹੀ ਆਪਾਂ ਇਹਦੇ 'ਚ ਵੀ ਪਾ ਲੈਂਦੇ ਹਾਂ।
ਠੀਕ ਹੈ ਜੀ।
ਸੋਹਣੀ ਲੱਗੂਗੀ ਜੀ ਤੇ ਨਾਲੇ ਟੇਸਟ ਵੀ ਵਧੀਆ ਹੋਊਗਾ ਜੀ।
ਚਲੋ ਜੀ।
ਥੋੜੀ ਜਿਹੀ ਆਪਾਂ ਅਜਵਾਇਣ ਪਾਈ ਹੋਈ ਹੈ ਜੀ ਇਹਦੇ ਵਿੱਚ ਟੇਸਟ ਵਾਸਤੇ, ਜੇ ਕਿਸੇ ਨੂੰ ਨਹੀਂ ਵਧੀਆ ਲੱਗਦੀ ਤਾਂ ਆਪਾਂ ਉਹਨੂੰ ਸਕਿਪ ਵੀ ਕਰ ਸਕਦੇ ਹਾਂ। ਤੇ ਹੁਣ ਆਪਾਂ ਲਾਵਾਂਗੇ ਜੀ ਚਾਕੂ ਤੇ ਇਹਨਾਂ ਦੇ ਜਿਹੜੇ ਪੀਸ ਉਹ ਆਪਾਂ ਕੱਟ ਲਾਂਗੇ ਜੀ।
ਠੀਕ ਹੈ ਜੀ, ਬ੍ਰੈਡ ਬਣਨ ਜਾ ਰਹੇ ਆ।
ਬ੍ਰੈਡ ਬਣਨ ਜਾ ਰਹੇ ਆ ਜੀ, ਬ੍ਰੈਡ।
ਠੀਕ ਹੈ ਜੀ।
ਆ ਲਓ ਜੀ, ਸਾਰੇ ਆਪਾਂ ਕੱਟ ਤੇ ਅਲੱਗ-ਅਲੱਗ ਕਰ ਲੈਨੇ ਜੀ ਇਹਨਾਂ ਨੂੰ। ਤੇ ਹੁਣ ਜਿਹੜਾ ਸਾਰਾ ਪੇਸਟ ਆ ਉਹਨਾਂ ਨੂੰ ਆਪਾਂ ਉਹ ਕਰ ਲਾਂਗੇ। ਹੁਣ ਜਿਵੇਂ ਕਈ ਵਾਰ ਆਪਾਂ ਨੂੰ ਹਰੀ ਚਟਨੀ ਜਾਂ ਲਾਲ ਚਟਨੀ ਜਾਂ ਸੌਸ ਪਸੰਦ ਆ ਤਾਂ ਤੁਸੀਂ ਉਹ ਵੀ ਲਾ ਸਕਦੇ ਹੋ। ਜਿਵੇਂ ਇੱਕ ਬ੍ਰੈਡ ਤੇ ਆਪਾਂ ਲਾਵਾਂਗੇ ਜੀ ਸਾਰਾ ਜਿਹੜਾ ਪੇਸਟ ਬਣਾਇਆ ਹੋਇਆ ਇਹ ਲਾ ਦਾਂਗੇ ਆਪਾਂ ਇਹਦੇ ਵਿੱਚ ਫੁੱਲ ਭਰ ਕੇ। ਤੇ ਇੱਕ ਬ੍ਰੈਡ ਤੇ ਆਪਾਂ ਜਿਵੇਂ ਹਰੀ ਚਟਨੀ ਬਣਾਈ ਹੋਈ ਆ ਉਹ ਵੀ ਲਾ ਸਕਦੇ ਹਾਂ, ਜਿਵੇਂ ਤੇ ਹਰੀ ਚਟਨੀ ਲਾਤੀ, ਜਾਂ ਜੇ ਸੌਸ ਪਸੰਦ ਆ ਤੁਸੀਂ ਤੇ ਸੌਸ ਵੀ ਲਾ ਸਕਦੇ ਹੋ, ਜਾਂ ਜਿਵੇਂ ਲਾਲ ਚਟਨੀ ਬਣਾਈ ਆ ਉਹ ਵੀ ਲਾ ਸਕਦੇ ਹੋ। ਤੇ ਕਈ ਵਾਰ ਐਵੇਂ ਹੁੰਦਾ ਵੀ ਸਾਡੇ ਵਾਂਗੂ ਮਿਰਚ ਮਸਾਲਾ ਵੀ ਘੱਟ ਹੀ ਖਾਣਾ ਪਸੰਦ ਕਰਦੇ ਆ, ਫਿਰ ਤੁਸੀਂ ਇਕੱਲੇ ਆਲੂ ਵਾਲਾ ਜਿਹੜਾ ਪੇਸਟ ਉਹ ਤੁਸੀਂ ਬਣਾ ਸਕਦੇ ਹੋ। ਤੇ ਕਈ ਵਾਰ ਐਵੇਂ ਹੁੰਦਾ ਵੀ ਇਹ ਸਾਰਾ ਸਮਾਨ ਭੁੱਜਿਆ ਭੁੱਜਿਆ ਜਾਂ ਮਤਲਬ ਵੀ ਜ਼ਿਆਦਾ ਹੈਲਦੀ ਜਾਂ ਮਤਲਬ ਵੀ ਜ਼ਿਆਦਾ ਮਸਾਲੇ ਪਾਉਣੇ ਹੁੰਦੇ ਆ, ਜਿਵੇਂ ਜੀਰਾ ਹੋ ਗਿਆ ਜੀ, ਜਾਂ ਪਿਆਜ਼ ਵੱਧ ਪਾਉਣੇ ਨੇ, ਜਾਂ ਹੋਰ ਵੀ ਕਈ ਮਸਾਲੇ ਹੁੰਦੇ ਨੇ ਕਿ ਜਿਵੇਂ ਇਹਦੇ ਵਿੱਚ ਆਪਾਂ ਰਾਈ ਪਾ ਸਕਦੇ ਹੈਗੇ, ਤੜਕਣੇ ਹੁੰਦੇ ਤਾਂ ਤੁਸੀਂ ਇਹਦਾ ਤੜਕਾ ਲਾ ਕੇ ਵੀ ਤਿਆਰ ਕਰ ਸਕਦੇ ਹੋ, ਮਤਲਬ ਭੁੰਨ ਸਕਦੇ ਆ ਆਲੂਆਂ ਨੂੰ, ਤੇ ਨਹੀਂ ਆ ਸਿੰਪਲ ਵੀ ਤਿਆਰ ਕਰ ਸਕਦੇ ਹੋ। ਆਪਾਂ ਸਿੰਪਲ ਹੀ ਤਿਆਰ ਕਰਿਆ ਜੀ।
ਹੁਣ ਐਸੇ ਲੋਟ ਆਪਾਂ ਸਾਰੇ ਤਿਆਰ ਕਰ ਲਈਏ ਇੱਕ ਵਾਰੀ।
ਹਾਂਜੀ, ਇੱਕ ਵਾਰ ਆਪਾਂ ਐਵੇਂ ਸਾਰੇ ਤਿਆਰ ਕਰ ਲੈਂਦੇ ਆ ਜੀ। ਜਿਹੜਾ ਸਾਰਾ ਪੇਸਟ ਆ ਵਿੱਚ ਇਹਦੇ ਭਰ ਲਾਂਗੇ ਜੀ ਚੰਗੀ ਤਰ੍ਹਾਂ। ਜੇ ਤੁਸੀਂ ਚਾਹੋ ਤਾਂ ਇਹਨੂੰ ਚੌਰਸ ਵੀ ਬਣਾ ਸਕਦੇ ਹੋਗੇ, ਛੋਟੇ ਛੋਟੇ ਵੀ ਬਣਾ ਸਕਦੇ ਹੋ, ਵੱਡੇ ਵੀ ਬਣਾ ਸਕਦੇ ਹੋ, ਚੌਰਸ ਵੀ ਬਣਾ ਸਕਦੇ ਹੋਗੇ, ਨਿੱਕੇ ਨਿੱਕੇ ਚੌਰਸ ਵੀ ਬਣਾ, ਮਤਲਬ ਜਿਵੇਂ ਸ਼ੇਪ ਪਸੰਦ ਹੋਵੇ ਉਵੇਂ ਆਪਾਂ ਇਹਨੂੰ ਬਣਾ ਸਕਦੇ ਉਹ ਆਪਾਂ ਆਪਦੇ
ਉਹ ਆਪਾਂ ਆਪਦੇ ਹਿਸਾਬ ਨਾਲ ਬਣਾ ਸਕਦੇ ਹਾਂ। ਇਹ ਵੈਸੇ ਦੋਸਤੋ ਅਸੀਂ ਇੱਕ ਰਾਜ ਹੀ ਵੀਡੀਓ ਬਣਾ ਰਹੇ ਹਾਂਗੇ ਹਨਾ, ਕੋਈ ਮਤਲਬ ਕਿਉਂਕਿ ਅੱਜ ਮੌਸਮ ਘੈਂਟ ਸੀਗਾ ਤੇ
ਹਾਂਜੀ, ਸਾਰੇ ਕਹਿ ਰਹੇ ਸੀ ਵੀ ਕੁਝ ਬਣਾ ਲਓ, ਤੇ ਆਲੂ ਵੀ ਪਏ ਸੀ ਤੇ ਬ੍ਰੈਡ ਵੀ ਲਿਆਂਦੇ ਪਏ ਸੀ, ਕਿਉਂਕਿ ਕਈ ਵਾਰ ਐਵੇਂ ਹੁੰਦਾ ਵੀ ਚਲੋ ਸੈਂਡਵਿਚ ਬਣਾ ਕੇ ਖਾ ਲਈਦੇ ਆ, ਤੇ ਮੈਂ ਕਿਹਾ ਚਲੋ ਅੱਜ ਫਿਰ ਬ੍ਰੈਡ ਹੀ ਬਣਾਉਂਦੇ ਆ ਜੀ, ਕਿਉਂਕਿ ਜਦੋਂ ਠੰਡਾ ਠੰਡਾ ਜਿਹਾ ਮੌਸਮ ਹੋਵੇ ਉਦੋਂ ਐਂ ਲੱਗਦਾ ਵੀ ਕੁਝ ਚਟਪਟਾ ਜਿਹਾ ਬਣਾ ਕੇ ਖਾਈਏ, ਤੇ ਫਿਰ ਮੈਂ ਕਿਹਾ ਇਹ ਤੋਂ ਚਟਪਟਾ ਹੋਰ ਹੋ ਕੀ ਸਕਦਾ ਜੀ। ਤੇ ਲਓ ਜੀ, ਸਾਰੇ ਮੈਂ ਫਿਲ ਕਰ ਰਹੀ ਹਾਂ, ਇਹਨਾਂ ਨੂੰ ਭਰ ਰਹੀ ਹਾਂ, ਤੇ ਫਿਰ ਆਪਾਂ ਇਹਨੂੰ ਬੇਸਨ 'ਚ ਭਰ ਲਾਂਗੇ ਜੀ, ਮਤਲਬ ਵੀ ਲਾ ਲਾਂਗੇ ਇਹਨਾਂ ਤੇ ਬੇਸਨ ਚੰਗੀ ਤਰ੍ਹਾਂ।
ਠੀਕ ਹੈ ਜੀ, ਹੁਣ ਇਹਨਾਂ ਨੂੰ ਬਣਾ ਲਓ ਇੱਕ ਵਾਰੀ।
ਲਓ ਜੀ, ਆਹ ਤਾਂ ਸਾਰੇ ਬਣ ਚੁੱਕੇ ਨੇਗੇ, ਤੇ ਹੁਣ ਆਪਾਂ ਇੱਕ ਨਵਾਂ ਤਰੀਕਾ ਹੋਰ ਉਹ ਕਰਦੇ ਹਾਂ ਜੀ। ਇੱਧਰ ਆਪਾਂ ਪਾਣੀ ਲਿਆ ਹੋਇਆ, ਇਹਦੇ ਵਿੱਚ ਜਿਹੜੇ ਬ੍ਰੈਡ ਇਹਨੂੰ ਆਪਾਂ ਗਿੱਲੇ ਕਰ ਲਾਂਗੇ, ਤੇ ਉਸ ਤੋਂ ਬਾਅਦ ਆਪਾਂ ਹੱਥਾਂ ਨਾਲ ਇਹਨਾਂ ਦਾ ਜਿਹੜਾ ਪਾਣੀ ਆ ਉਹ ਆਪਾਂ ਨਿਚੋੜ ਦੇਣਾ ਇਸ ਹਾਂਜੀ।
ਸਲਾਬੇ ਜੇ ਕਰ ਲੈਣੇ ਆ।
ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਸਾਰਾ ਸਮਾਨ ਹੈ ਜੀ ਇਹ ਭਰ ਲਾਂਗੇ ਤੇ ਰਾਉਂਡ ਸ਼ੇਪ ਵਿੱਚ ਇਹਨਾਂ ਨੂੰ ਗੋਲ-ਗੋਲ ਬਣਾ ਲਾਂਗੇ ਜੀ।
ਅੱਛਾ, ਇਹ ਟੁੱਟਦਾ ਨਹੀਂ?
ਨਹੀਂ ਟੁੱਟਦਾ ਜੀ। ਬਸ ਐਵੇਂ ਕਰਕੇ ਜੀ ਇਹਨੂੰ ਤੇ ਉੱਪਰ ਆਪਾਂ ਇਹਨੂੰ ਇਸ ਪ੍ਰਕਾਰ ਕਰ ਲਾਂਗੇ ਜੀ, ਬੌਲ ਬਣਾ ਲਾਂਗੇ ਜੀ ਇਹਨਾਂ ਦੇ।
ਅੱਛਾ, ਬੌਲ ਬਣਾ ਲੈਣੀ ਆ। ਆਹ ਤਾਂ ਯਾਰ ਕਮਾਲ ਹੀ ਆ ਯਾਰ ਹੁਣ ਤੇਰੇ ਵਾਲੀ।
ਇਸ ਪ੍ਰਕਾਰ ਬਣਾ ਲਾਂਗੇ ਜੀ। ਇਹਨੂੰ ਵੀ ਐਵੇਂ ਗਿੱਲਾ ਕਰ ਲੈਣਾ ਜੀ ਹੱਥਾਂ ਨਾਲ ਹੀ।
ਸਾਰੀ ਇਹ ਬਣਾ ਲੈਣੀ ਸੀ ਫਿਰ ਆਪਾਂ।
ਨਹੀਂ ਜੀ, ਇਹਨਾਂ ਦਾ ਸਵਾਦ ਇਹਨਾਂ ਨਾਲ ਹੀ ਹੈ ਜੀ, ਕਿਉਂਕਿ ਇਹਨਾਂ ਤੇ ਇਹ ਲੱਗੂ, ਵੈਸੇ ਤਾਂ ਇਹਨਾਂ ਤੇ ਵੀ ਲੱਗ ਜੂਗਾ, ਪਰ ਇਹਨਾਂ ਦਾ ਅਲੱਗ ਹੀ ਟੇਸਟ ਆਉਂਦਾ ਜੀ ਵਿੱਚ ਭਰ ਕੇ।
ਠੀਕ ਹੈ ਜੀ।
ਇਹਦੇ ਵਿੱਚ ਆਪਾਂ ਇਹ ਭਰ ਲੈਂਦੇ ਹਾਂ।
ਜਿਹੜਾ ਬਚ ਗਿਆ ਮਾਲ ਉਹ ਆਪਾਂ ਬੌਲਾਂ ਬਣਾ ਲੈਂਦੇ ਹਾਂ।
ਕਿਉਂਕਿ ਬ੍ਰੈਡ ਦੇ, ਆਲੂ ਦੇ ਇੰਨੇ ਜ਼ਿਆਦਾ ਮਤਲਬ ਚੀਜ਼ਾਂ ਬਣਦੀਆਂ ਨੇ ਜਿਵੇਂ ਵੀ ਆਪਾਂ ਚਾਹੀਏ। ਹੁਣ ਜਿਵੇਂ ਬ੍ਰੈਡ ਕ੍ਰਮ ਹੁੰਦੇ, ਮਤਲਬ ਜਿਹੜਾ ਬ੍ਰੈਡ ਪਿਆ ਉਹਦਾ ਚੂਰਾ ਬਣਾ ਕੇ ਉਹ ਵੀ ਇਹਦੇ ਵਿੱਚ ਪਾ ਕੇ ਉਹਦੀਆਂ ਬੋਲਾਂ ਵੀ ਬਣਾ ਸਕਦੇ ਹਾਂ। ਐਵੇਂ ਵੀ ਆਪਾਂ ਇਹਨਾਂ ਨੂੰ ਭਰ ਸਕਦੇ ਹਾਂ ਗਿੱਲੇ ਕਰਕੇ।
ਠੀਕ ਹੈ ਜੀ।
ਆਹ ਦੇਖੋ ਜੀ, ਕਿੰਨੀਆਂ ਸੋਹਣੀਆਂ ਬੋਲਾਂ ਬਣ ਕੇ ਤਿਆਰ ਹੋਈਆਂ ਨੇ ਵੱਡੀਆਂ ਵੱਡੀਆਂ।
ਤੇ ਇਹਨਾਂ ਨੂੰ ਵੀ ਆਪਾਂ ਜਦੋਂ ਮੀਡੀਅਮ ਆਂਚ ਤੇ ਪਕਾਵਾਂਗੇ ਤਾਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ। ਲਓ ਜੀ, ਇਸ ਦੇ ਵਿੱਚ ਪਾਵਾਂਗੇ ਜੀ ਚੁਟਕੀ ਕੁ ਆਪਾਂ ਬੇਕਿੰਗ ਸੋਡਾ।
ਠੀਕ ਹੈ ਜੀ, ਫੁੱਲਣ ਵਾਸਤੇ ਹੈ ਨਾ?
ਹਾਂਜੀ।
ਇਹ ਮੌਕੇ ਜਿਹੇ ਤੇ ਪਾਉਣਾ?
ਇਹ ਮੌਕੇ ਤੇ ਪਾਉਣਾ ਜੀ। ਇਹਨੂੰ ਆਪਾਂ ਮਿਕਸ ਕਰ ਲਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਇੱਕ ਇੱਕ ਆਪਾਂ ਲੈ ਕੇ ਬ੍ਰੈਡ ਇਹਦੇ ਵਿੱਚ ਆਪਾਂ ਡਿਪ ਕਰ ਦਾਂਗੇ ਜੀ। ਇਹਦੇ ਨਾਲ ਮਤਲਬ ਫਲਫੀ ਜਿਹੇ ਬਣ ਜਾਂਦੇ ਆ, ਵਧੀਆ ਫੁੱਲਵੇਂ ਫੁੱਲਵੇਂ ਜੇ।
ਠੀਕ ਹੈ ਜੀ।
ਆਪਸ਼ਨਲ ਆ ਜੀ, ਜੇ ਨਾ ਹੋਵੇ ਤਾਂ ਆਪਾਂ ਸਕਿਪ ਵੀ ਕਰ ਸਕਦੇ ਹਾਂ, ਕੋਈ
ਬਾਕੀ ਇੱਧਰ ਆਪਾਂ ਤੇਲ ਵੀ ਧਰਤਾ ਸੀਗਾ ਹਨਾ?
ਹਾਂਜੀ, ਤੇਲ ਗਰਮ ਹੋ ਰਿਹਾ ਜੀ, ਥੋੜਾ ਜਿਹਾ ਗਰਮ ਹੋ ਜਾਣ ਫਿਰ ਆਪਾਂ ਇਹਨੂੰ ਇਹਦੇ ਵਿੱਚ ਪਾ ਦਾਂਗੇ ਜੀ। ਨਾਲ ਦੀ ਨਾਲ ਹੀ ਆਪਾਂ ਕੱਢ ਕੇ ਇਹਦੇ ਵਿੱਚ ਪਾ ਦਾਂਗੇ ਜੀ।
ਠੀਕ ਹੈ ਜੀ, ਤੁਰੰਤ ਹੀ ਮੰਨ ਕੇ ਚੱਲੋ।
ਹਾਂਜੀ।
ਇੱਧਰ ਨੂੰ ਆਪਾਂ ਇਹਦੇ ਦੇ ਵਿੱਚ ਸ਼ਿਫਟ ਕਰ ਦੇਣਾ।
ਚਲੋ ਜੀ, ਇੱਕ ਇੱਕ ਕਰਕੇ ਪਾਈ ਜਾਵਾਂਗੇ ਜੀ। ਇੱਕ ਹੋਰ ਪਾ ਦਿੰਦੇ ਆ ਜੀ, ਦੋ ਰੱਖ ਦਾਂਗੇ ਨਾਲ ਤੇ ਪੱਕੀ ਜਾਣਗੇ ਜੀ।
ਠੀਕ ਹੈ।
ਮੀਡੀਅਮ ਫਲੇਮ ਤੇ ਆਪਾਂ ਇਹਨੂੰ ਪਕਾਵਾਂਗੇ, ਵਧੀਆ ਕ੍ਰਿਸਪੀ ਜਿਹੇ ਬਣ ਕੇ ਤਿਆਰ ਹੋ ਜਾਣਗੇ ਜੀ।
ਅੱਛਾ, ਜਮਾ ਸਲੋ ਤੇ ਰੱਖਣਾ?
ਮੀਡੀਅਮ ਤੇ ਜੀ।
ਮੀਡੀਅਮ ਤੇ, ਹਾਂ ਮਤਲਬ।
ਹਾਂਜੀ, ਤੇਲ ਗਰਮ ਕਰ ਲੈਣਾ, ਫਿਰ ਆਪਾਂ ਮੀਡੀਅਮ ਤੇ ਕਰ ਦੇਣਾ ਤੇ ਫਿਰ ਵਧੀਆ ਪੱਕ ਕੇ ਕੁਰਕੁਰੇ ਵਧੀਆ ਟੇਸਟੀ ਟੇਸਟੀ ਬਣ ਕੇ ਤਿਆਰ ਹੁੰਦੇ ਨੇ ਜੀ। ਚੰਗੀ ਤਰ੍ਹਾਂ ਆਪਾਂ ਇਹਦੇ ਲਾ ਦੇਣਾ ਜੀ।
ਠੀਕ ਹੈ। ਇਹ ਪਾਸੇ ਵੀ ਥੱਲਣੇ ਪੈਣਗੇ ਹਨਾ ਪੂਰੇ ਡੁੱਬੇ ਨੇ।
ਹਾਂਜੀ।
ਦੇਖੀ ਦੇਖੀ ਦੇਖੀ, ਤੂੰ ਹੱਥ ਨਾ ਮਚਾ ਲਈ, ਪੰਗੇ ਨਾ ਰਿਸਕ ਹੀ ਲੈਣ।
ਰਿਸਕ ਲੈਣ ਲੱਗ ਜਾਂਦੇ ਜੀ। ਇਹਨੂੰ ਇੱਕ ਸਾਈਡ ਕਰਦੀ ਸੀ ਜੀ ਇੱਧਰ ਜੀ ਇਹਨੂੰ। ਲਓ ਜੀ, ਦੂਜਾ ਵੀ ਰੱਖਤਾ ਤੇ ਹੁਣ ਆਪਾਂ ਇਹਨਾਂ ਨੂੰ ਪੱਕਣ ਦੇਵਾਂਗੇ ਜੀ ਤੇ ਪਾਸੇ ਇਹਨਾਂ ਦੇ ਆਪਾਂ ਪਲਟਦੇ ਰਵਾਂਗੇ ਜਦੋਂ ਥੋੜ੍ਹੇ ਥੋੜ੍ਹੇ ਪੱਕ ਜਾਣ ਤੇ ਵਧੀਆ ਕ੍ਰਿਸਪੀ ਹੋਣ ਤੱਕ ਆਪਾਂ ਇਹਨੂੰ ਪਕਾ ਲਾਂਗੇ ਜੀ। ਲਓ ਜੀ, ਪੱਕ ਕੇ ਬਿਲਕੁਲ ਤਿਆਰ ਨੇ, ਦੋਨੇ ਪਾਸੇ ਆਪਾਂ ਪਲਟ ਲਏ ਸੀਗੇ। ਤੇ ਲਓ ਜੀ, Bread Pakoda ਬਿਲਕੁਲ ਤਿਆਰ ਹੈ। ਮੀਡੀਅਮ ਆਂਚ ਤੇ ਆਪਾਂ ਇਹਨੂੰ ਪਕਾ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਇੱਕ ਸਾਈਡ ਰੱਖ ਦਾਂਗੇ ਜੀ ਤੇ ਸਾਰੇ ਇਸ ਪ੍ਰਕਾਰ ਹੀ ਬਣਾ ਕੇ ਆਪਾਂ ਤਿਆਰ ਕਰ ਲਾਂਗੇ। ਜਿਹੜਾ ਗੈਸ ਉਹ ਆਪਾਂ ਮੀਡੀਅਮ ਤੇ ਰੱਖਣਾ, ਕਿਉਂਕਿ ਜੇ ਆਪਾਂ ਜ਼ਿਆਦਾ ਫੁੱਲ ਤੇ ਕਰਤਾ ਤਾਂ ਇੱਕਦਮ ਹੀ ਸੜ ਜਾਂਦੇ ਨੇ, ਫਿਰ ਵਧੀਆ ਨਹੀਂ ਵਿੱਚੋਂ ਪੱਕਦੇ।
ਵੀਡੀਓ ਛੱਡ ਰਮਨ, ਮੇਰੇ ਦੋ ਬਣ ਗਏ ਤੇ ਮੈਨੂੰ ਛਕਣ ਦੇ।
ਖਾਓ ਜੀ ਤੁਸੀਂ ਤਾਂ ਨਾਲ ਦੀ ਨਾਲ ਖਾਈ ਜਾਇਓ ਜੀ ਗਰਮ ਗਰਮ, ਕਿਉਂਕਿ ਗਰਮ ਗਰਮ ਹੀ ਵਧੀਆ ਲੱਗਦੇ ਨੇ ਜੀ ਇਹ ਤਾਂ।
ਹਾਂਜੀ, ਇਹ ਤਾਂ ਹੈ ਜੀ।
ਚਲੋ, ਚਾਰ ਚੁਫੇਰੇ ਆਪਾਂ ਲਾ ਲਾਂਗੇ ਜੀ ਚੰਗੀ ਤਰ੍ਹਾਂ, ਸਾਰਾ ਪੇਸਟ ਵੀ ਵਧੀਆ ਜਿਹੜੇ ਬਣ ਕੇ ਤਿਆਰ ਹੋ ਜਾਣ। ਤੇ ਲਓ ਜੀ, ਹੁਣ ਆਪਾਂ ਨਾਲ ਦੀ ਨਾਲ ਆਪਾਂ,
ਹੁਣ ਸਾਰੇ ਆਪਾਂ ਮਤਲਬ ਜਿਹੜੀਆਂ ਬੌਲਾਂ ਬੂਲਾਂ ਜੀਆਂ ਬਣਾਈਆਂ, ਇਹ ਆਪਾਂ ਇੰਨੀਆਂ ਇੰਨੀਆਂ ਪਕਾ ਲੈਣੀਆਂ ਆ ਬਰਾਊਨ ਹੋਣ ਤੱਕ ਰਮਨ, ਠੀਕ ਹੈ?
ਹਾਂਜੀ। ਲਓ ਜੀ, ਬਣ ਕੇ ਬਿਲਕੁਲ ਤਿਆਰ ਆ। ਦੋ ਜਿਹੜੀਆਂ ਟਿੱਕੀਆਂ ਸੀਗੀਆਂ ਆਲੂ ਵਾਲੀਆਂ, ਜਿਹੜੀਆਂ ਆਪਾਂ ਪਾਣੀ 'ਚ ਭਿਉਂ ਕੇ ਬਣਾਏ ਸੀ ਗੋਲ ਬੋਲਾਂ, ਮੈਂ ਥੋੜ੍ਹੀਆਂ ਚਪੇਤਲੀਆਂ ਕਰ ਲਈ ਸੀ, ਮੈਂ ਕਿਹਾ ਵਧੀਆ ਪੱਕ ਜਾਣਗੀਆਂ।
ਬੌਲਾਂ ਬਣਾਈਆਂ ਸੀ ਜਿਹੜੀਆਂ। ਹੂੰ
ਤੇ ਲਓ ਜੀ, ਬਣ ਕੇ ਬਿਲਕੁਲ ਤਿਆਰ ਨੇ। ਆ ਆਪਣੀਆਂ ਬੋਲਾਂ ਵੀ ਵਧੀਆ ਪੱਕ ਗਈਆਂ, ਇਹ ਛੋਟੀਆਂ ਵਾਲੀਆਂ ਬਣਾਈਆਂ ਸੀਗੀਆਂ, ਬਿਨਾਂ ਬ੍ਰੈਡ ਤੋਂ ਬਣਾਈਆਂ ਸੀ ਜੀ ਇਹ, ਬਸ ਆਲੂ ਤੇ ਉੱਤੇ ਜਿਹੜਾ ਘੋਲ ਹੈ ਆਪਾਂ ਬੇਸਣ ਦਾ ਉਹ ਲਾਤਾ ਸੀਗਾ।
ਹੂੰ ਹਾਂਜੀ ਹਾਂਜੀ। ਹੂੰ।
ਤੇ ਲਓ ਜੀ, ਗਰਮ ਗਰਮ ਆਪਾਂ ਸਰਵ ਕਰ ਦਿਆਂਗੇ, ਸਾਰਾ ਪਰਿਵਾਰ ਖਾਂਦੇ। ਤੇ ਤੁਸੀਂ ਵੀ ਇਹ ਬਣਾ ਕੇ ਖਾ ਸਕਦੇ ਹੋ, ਸਿੰਪਲ ਹੈ, ਕੋਈ ਜ਼ਿਆਦਾ ਇਹਦੇ ਵਿੱਚ ਲੂਣ ਮਿਰਚ ਮਸਾਲਾ ਨਹੀਂ ਹੈਗਾ। ਸਿੰਪਲ ਤਰੀਕੇ ਨਾਲ ਆਪਾਂ ਇਹ ਬਣਾਈ ਹੈ, ਕਦੇ ਕਦੇ ਆਪਾਂ ਖਾ ਸਕਦੇ ਹਾਂ, ਰੋਜ਼ਾਨਾ ਤਾਂ ਨਹੀਂ ਖਾ ਸਕਦੇ ਕਿਉਂਕਿ ਜਿਹੜੀਆਂ ਆਇਲ ਵਾਲੀਆਂ ਚੀਜ਼ਾਂ ਨੇ ਤਲੀਆਂ ਹੁੰਦੀਆਂ ਨੇਗੀਆਂ, ਸੋ ਸਿਹਤ ਵਾਸਤੇ ਮਤਲਬ ਕਹਿ ਸਕਦੇ ਵੀ ਫਾਇਦੇਮੰਦ ਤਾਂ ਨਹੀਂ ਹੁੰਦੀਆਂ, ਪਰ ਜਦੋਂ ਕਦੇ ਜੀ ਕਰੇ ਬਾਹਰ ਨਾਲੋਂ, ਵੀ ਜਦੋਂ ਆਪਾਂ ਬਾਹਰੋਂ ਮੰਗਵਾਉਂਦੇ ਹਾਂ, ਪਤਾ ਨਹੀਂ ਉਹ ਕਿਹੋ ਜਿਹਾ ਤੇਲ 'ਚ ਤਲਿਆ ਹੁੰਦਾ, ਸੋ ਆਪਾਂ ਘਰੇ ਵਧੀਆ ਹੈਲਦੀ ਚੀਜ਼ ਬਣਾ ਕੇ ਖਾ ਸਕਦੇ ਹਾਂਗੇ। ਸੋ ਜ਼ਰੂਰ ਟਰਾਈ ਕਰਨਾ ਜੀ ਤੇ ਦੱਸਣਾ ਕਿਵੇਂ ਲੱਗੀ ਇਹ ਰੈਸਪੀ। ਸੋ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।